ਤੁਹਾਨੂੰ ਅਕਾਊਂਟੇਬਲ ਹਾਂ ਅਸੀਂ ਔਰ ਟਰਾਂਸਪੇਰੈਂਟ ਰਹਿਣਾ ਚਾਹੁੰਦੇ ਹਾਂ, ਇਸ ਕਰਕੇ ਮੈਂ ਸਾਰਾ ਬਰੀਫ ਦੇਣਾ ਚਾਹ ਰਿਹਾ। ਸੋ ਇਸ ਟਾਈਮ ਗਲੋਬਲ ਸਿੱਖ ਦੀਆਂ ਜਿਹੜੀਆਂ ਸੇਵਾਵਾਂ ਚੱਲ ਰਹੀਆਂ, ਉਸ ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਸਾਡਾ ਕਾਰਜ ਚੱਲ ਰਿਹਾ, ਉਹ ਹੈਗਾ ਕੰਸਟਰਕਸ਼ਨ ਦਾ ਫੇਜ਼ ਹੈ, ਕਿਉਂਕਿ ਅੱਜ ਵੀ ਜੋ ਸਟੈਟਸ, ਜੋ ਸਰਵੇ ਸਾਡੇ ਟੀਮ ਨੇ ਕੀਤਾ, ਉਸ ਦੇ ਅਕੋਰਡਿੰਗਲੀ ਤਕਰੀਬਨ 1700 ਪਰਿਵਾਰ ਹੈ ਜਿਨ੍ਹਾਂ ਦੇ ਘਰ ਟੁੱਟੇ ਨੇ ਤੇ ਜਿਹੜੇ ਬੇਘਰ ਹੋਏ ਹੋਏ ਨੇ। ਮੈਂ ਸਿਰਫ ਗੁਰਦਾਸਪੁਰ ਜ਼ਿਲ੍ਹੇ ਦੀ ਗੱਲ ਕਰ ਰਿਹਾ। ਸੋ ਗੁਰਦਾਸਪੁਰ ਦੇ ਵਿੱਚ ਤਕਰੀਬਨ 15 ਕੁ ਪਿੰਡਾਂ 'ਚ ਘਰਾਂ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਚੁੱਕਿਆ। ਕਿਸੇ ਪਿੰਡ 'ਚ 10 ਘਰ ਨੇ, ਕਿਸੇ 'ਚ 25 ਨੇ, ਕਿਸੇ 'ਚ 5 ਨੇ। ਸੋ ਤਕਰੀਬਨ 163 ਘਰਾਂ ਦਾ ਕੰਮ ਹੈ ਜਿਹੜਾ ਗਲੋਬਲ ਸਿੱਖ ਦੀ ਟੀਮ ਨੇ ਛੱਤਾਂ ਪਾਉਣ ਦਾ ਕਾਰਜ ਹੈ ਜਿਹੜਾ ਉਹ ਸ਼ੁਰੂ ਕੀਤਾ ਜੀ। ਔਰ ਨਾਲ ਹੀ ਸਾਡਾ ਕਾਰਜ ਫਾਜ਼ਿਲਕਾ ਦੇ ਵਿੱਚ 61 ਘਰ ਨੇ ਜਿਹੜੇ 12 ਪਿੰਡਾਂ ਦੇ ਵਿੱਚ ਪੈਂਦੇ ਨੇ, ਸੋ ਉਹਨਾਂ ਦਾ ਕਾਰਜ ਹੈ ਜਿਹੜਾ ਉਹ ਸ਼ੁਰੂ ਕੀਤਾ ਗਿਆ। ਔਰ ਹੁਣ ਜਿਹੜਾ ਇੱਕ ਸਾਂਝਾ ਸਹਾਰਾ ਪ੍ਰੋਜੈਕਟ ਅਸੀਂ ਸ਼ੁਰੂ ਕੀਤਾ ਜੀ, ਔਰ ਉਸ ਪ੍ਰੋਜੈਕਟ ਦੇ ਜ਼ਰੀਏ ਅਸੀਂ ਜਿੰਨੇ ਵੀ ਜ਼ਿਮੀਂਦਾਰ ਪਰਿਵਾਰ ਨੇ, ਜਿੰਨੇ ਖੇਤੀਬਾੜੀ ਸੰਬੰਧਿਤ ਪਰਿਵਾਰ ਨੇ, ਉਹਨਾਂ ਦੇ ਲਈ ਇੱਕ ਸਾਂਝਾ ਸਹਾਰਾ ਪ੍ਰੋਜੈਕਟ ਕੀਤਾ। ਉਸ ਦੇ ਬੇਸਿਸ ਦੇ ਉੱਤੇ ਅਸੀਂ ਸਰਵੇ ਕੀਤੇ ਤੇ ਤਕਰੀਬਨ 25 ਪਿੰਡ ਅਸੀਂ ਜਿਹੜੇ ਬਿਲਕੁਲ ਹੌਟ ਲਿਸਟ ਦੇ ਉੱਤੇ ਸੀ, ਜਿਨ੍ਹਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ ਔਰ ਉਹਨਾਂ ਪਿੰਡਾਂ ਦੇ ਵਿੱਚ ਕਿਸਾਨ ਬਹੁਤ ਛੋਟੀ ਛੋਟੀ ਜ਼ਮੀਨਾਂ ਵਾਲੇ ਨੇ, 2 ਏਕੜ, 3 ਏਕੜ, 4 ਏਕੜ ਵਾਲੇ। ਸੋ ਉਹਨਾਂ ਕਿਸਾਨਾਂ ਦੇ ਲਈ ਅਸੀਂ ਇੱਕ ਇਨਵੈਂਟਰੀ ਤਿਆਰ ਕੀਤੀ ਹੈ, ਜਿਸ ਦੇ ਵਿੱਚ ਟਰੈਕਟਰ, ਸੁਪਰ ਸੀਡਰ, ਰੋਟਾਵੇਟਰ, ਤਵੀਆਂ, ਸੋ ਇਸ ਤਰ੍ਹਾਂ ਦੇ 5-6 ਇੰਪਲੀਮੈਂਟਸ ਨਾਲ ਟਰੈਕਟਰਸ। ਸੋ ਕੁਝ ਟਰੈਕਟਰ ਸਾਨੂੰ ਡੋਨੇਸ਼ਨ ਦੇ ਵਿੱਚ 10 ਟਰੈਕਟਰ ਮਨਕੀਰਤ ਔਲਖ ਵੱਲੋਂ ਆਏ ਸੀ, ਬਾਕੀ ਟਰੈਕਟਰ ਅਸੀਂ ਪਰਚੇਜ਼ ਕੀਤੇ ਔਰ ਹੋਰ ਵੀ ਅੱਗੇ ਸਾਡੀ ਪਾਈਪਲਾਈਨ 'ਚ ਹੈਗੇ ਨੇ ਕਿ ਆ ਰਹੇ ਨੇ। ਸੋ ਇੱਕ ਇੱਕ ਪਿੰਡ ਨੂੰ ਅਸੀਂ ਜ਼ਮੀਨ ਵਾਹੁਣ ਦਾ, ਅਗਲੀ ਫਸਲ ਵਾਹੁਣ ਦਾ, ਜਿਹੜਾ ਕਿ ਨਵੰਬਰ ਦੀ 1 ਤਰੀਕ ਤੋਂ ਬਿਜਾਈ ਨਵੀਂ ਸ਼ੁਰੂ ਹੋ ਰਹੀ ਹੈ, ਸੋ ਉਹ ਬਿਜਾਈ ਦੀ ਸੇਵਾ ਅਸੀਂ 25 ਪਿੰਡਾਂ ਦੀ ਜ਼ਿੰਮੇਵਾਰੀ ਲਿੱਤੀ ਹੈ। ਸੋ ਜਿਵੇਂ ਜਿਵੇਂ ਸਾਡੇ ਕੋਲੇ ਹੋਰ ਰਿਸੋਰਸਿਸ ਅੱਗੇ ਆਉਣਗੇ, ਅਸੀਂ ਉਹ 25 ਤੋਂ 50 ਪਿੰਡ ਵੀ ਜ਼ਰੂਰ ਕਰਾਂਗੇ। ਸੋ ਇਹ ਜਿਹੜੇ ਗਰਾਊਂਡ ਲੈਵਲ ਤੇ ਕਾਰਜ ਨੇ ਉਹ ਚੱਲ ਰਹੇ ਨੇ। ਪੈਰਲਲੀ ਪਸ਼ੂਆਂ ਦਾ ਜਿਹੜਾ ਨੁਕਸਾਨ ਹੋਇਆ, ਹੁਣ ਤੱਕ 93 ਪਸ਼ੂ ਹੈ ਜਿਹੜੇ ਉਹ ਹੁਣ ਤੱਕ ਪਰਿਵਾਰਾਂ ਨੂੰ ਵੰਡ ਚੁੱਕੇ ਆ, 93। ਸੋ ਇਸ ਤੋਂ ਬਾਅਦ ਉਹ ਵੀ ਔਨਗੋਇੰਗ ਪ੍ਰੋਜੈਕਟ ਹੈ, ਜਿਵੇਂ ਜਿਵੇਂ ਅਸੈਸਮੈਂਟ ਆਈ ਜਾ ਰਹੀ ਹੈ ਪਸ਼ੂਆਂ ਦਾ ਵੰਡਣ ਦਾ ਕੰਮ ਜਾਰੀ ਹੈ। ਔਰ ਨਾਲ ਹਾਊਸ ਹੋਲਡ ਆਈਟਮਸ, ਚਾਹੇ ਉਹ ਬੈੱਡ ਨੇ ਫਰਨੀਚਰ ਦੇ ਵਿੱਚ, ਚਾਹੇ ਉਹ ਫ੍ਰਿਜ ਨੇ, ਵਾਸ਼ਿੰਗ ਮਸ਼ੀਨਾਂ ਨੇ ਜਾਂ ਘਰੇਲੂ ਸਮਾਨ ਕੋਈ ਵੀ ਹੈ, ਉਹ ਅਸੀਂ ਤਕਰੀਬਨ ਹੁਣ ਤੱਕ ਸੈਂਕੜੇ ਪਰਿਵਾਰਾਂ ਨੂੰ ਆਪਣੇ ਵੱਲੋਂ ਜਿਹੜਾ ਸਹਿਯੋਗ ਹੈ ਉਹ ਦੇ ਚੁੱਕੇ ਹਾਂ। ਔਰ ਸਾਡੇ ਤਕਰੀਬਨ ਗੁਰਦਾਸਪੁਰ ਦੇ ਵਿੱਚ ਅਸੀਂ ਅਲੱਗ-ਅਲੱਗ ਲੋਕੇਸ਼ਨਸ ਤੇ ਵੇਅਰ ਹਾਊਸਿਸ ਬਣਾਏ ਹੋਏ ਨੇ ਔਰ ਸੰਗਤ ਦੇ ਸਹਿਯੋਗ ਦੇ ਨਾਲ ਉਹ ਸਾਰੇ ਵੇਅਰ ਹਾਊਸਿਸ ਜਿੰਨਾ ਸਮਾਨ ਵੰਡੀ ਜਾ ਰਿਹਾ, ਹੋਰ ਆਈ ਜਾ ਰਿਹਾ, ਹੋਰ ਪਰਿਵਾਰਾਂ ਤੱਕ ਹੈ ਜਿਹੜਾ ਉਹ ਪਹੁੰਚਣ ਦੀ ਸਾਡੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇਹ ਸੇਵਾਵਾਂ ਗਲੋਬਲ ਸਿੱਖਸ ਦੇ ਵੱਲੋਂ ਫਿਲਹਾਲ ਚੱਲ ਰਹੀਆਂ ਨੇ ਜੀ। ਔਰ ਤੁਹਾਡਾ ਕਿਸੇ ਦਾ ਵੀ, ਜਿੰਨੇ ਵੀ ਸੱਜਣ ਤੁਹਾਡੇ ਇੱਥੇ ਬੈਠੇ ਨੇ, ਮੇਰੀ ਗੁਜ਼ਾਰਿਸ਼ ਇਹ ਹੈ ਵੀ ਤੁਹਾਡਾ ਕਿਸੇ ਦਾ ਵੀ ਕੋਈ ਸਵਾਲ ਹੋਵੇ, ਕੋਈ ਕੁਐਰੀ ਹੋਵੇ, ਕਿਉਂਕਿ ਅਸੀਂ ਸਿੱਧਾ ਗਰਾਊਂਡ ਜ਼ੀਰੋ ਤੇ ਤੁਹਾਡੇ ਕੋਲੇ ਪਹੁੰਚੇ ਹਾਂ। ਸਮਟਾਈਮਸ ਪੈਸੇ ਦੇਣ ਵਾਲੇ ਦਾ ਤੇ ਸੇਵਾ ਪਹੁੰਚਣ ਤੱਕ ਦਾ ਗੈਪ ਬਹੁਤ ਵੱਡਾ ਪੈ ਜਾਂਦਾ ਹੈ। ਸੋ ਇਸ ਕਰਕੇ ਅਸੀਂ ਤੁਹਾਡੇ ਕੋਲ ਬੈਠੇ ਹਾਂ। ਤੁਹਾਡੇ ਕੋਈ ਸਵਾਲ ਨੇ, ਕੋਈ ਤੁਹਾਡੇ ਕੁਐਸਚਨਸ ਨੇ, ਤੁਸੀਂ ਮੇਰੇ ਤੋਂ ਡਾਇਰੈਕਟਲੀ ਕੁਝ ਵੀ ਸਵਾਲ ਹੈ ਜਿਹੜਾ ਉਹ ਕਰ ਸਕਦੇ ਹੋ।